ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚੋਂ। ਅੱਛਾ, ਇੱਕ ਗੱਲ ਹੈ, ਅੱਜ ਕੱਲ੍ਹ ਪਤਾ ਨਹੀਂ ਲੱਗਦਾ ਵੀ ਹੁਣ ਜਿਵੇਂ ਨਫਰੀ ਸਾਡੀ ਖਰਾਬ ਹੋ ਚੱਲੀ
ਹੂੰ। ਹੂੰ। ਹੂੰ।
ਹਨਾ, ਮੁੰਡੇ ਜਾਂ ਕੁੜੀਆਂ ਬਣ ਚੱਲੇ ਯਾਰ।
ਹਾਂਜੀ।
ਉਹ ਥਲੀ ਨੇ ਕਹਿਤਾ ਸੀ, ਕਹਿੰਦਾ ਟੈਂਪੂ
ਹੂੰ।
ਹਨਾ, ਕੋਈ ਘੋੜਾ ਕਹਿੰਦਾ ਸੀ।
ਹੂੰ।
ਆਈਂ ਸਾਡਾ ਡਰਾਈਵਰ ਸੀਗਾ ਵਿਚਾਰਾ, ਉਹਦਾ ਵਿਆਹ, ਅਸੀਂ ਵੀ ਗਏ।
ਅੱਛਾ। ਅੱਛਾ।
ਉਹਦੀ ਮਾਂ ਗੇੜੇ ਨਾ ਕਰ ਛੱਡਿਆ, ਮੇਰਾ ਪੁੱਤ ਤਾਂ ਕਿ ਘੋੜਾ ਹੈ।
ਹਾਂ।
ਉਹ ਕਹਿੰਦਾ ਬੇਬੇ ਆਏ ਨਾ ਕਹਿ, ਕਹਿੰਦਾ ਹੋਰ ਜਿਹੜਾ ਮਰਜ਼ੀ ਕਹਿ ਲਾ, ਕਹਿੰਦਾ ਘੋੜਾ ਨਾ ਕਿਹਾ ਕਰ।
ਹਾਂ। ਹਾਂ।
ਉਹ ਕਹਿੰਦੀ ਨਹੀਂ, ਮੇਰਾ ਪੁੱਤ ਤਾਂ ਘੋੜਾ ਹੈ, ਘੋੜਾ ਹੀ ਰਹੂ।
ਹਾਂ।
ਉਹ ਕਹਿੰਦਾ ਬੇਬੇ ਨਾ ਮਰਾ ਦੇਗੀ।
ਹਾਂ।
ਕਹਿੰਦਾ ਉਹ ਨਾਂ ਰੱਖ ਲੈਣਗੇ ਮੇਰਾ, ਸਾਡਾ ਮਹਿਕਮਾ ਆਇਆ।
ਹਾਂ। ਹਾਂ।
ਤਾਂ ਮੇਰੇ ਟੈਂਪੂ ਦੀ ਗੱਲ ਤੋਂ ਯਾਦ ਆ ਗਿਆ।
ਅੱਛਾ ਜੀ।
ਕੇਰਾਂ ਮੈਂ ਜਗਰਾਉਂ ਤੋਂ ਆਇਆ ਤੇ ਬੱਸਾਂ ਤੋਂ ਆਉਂਦੇ ਸੀ ਸ਼ਾਮ ਨੂੰ, ਲਾਸਟ ਟਾਈਮ ਹੁੰਦਾ ਸੀ ਭਰਾਵਾ, ਮੈਂ ਬੱਸ ਚਲਾਉਂਦਾ ਹੁੰਦਾ ਸੀ ਹਨਾ।
ਹਾਂ। ਹਾਂ।
ਤੇ ਉਧਰੋਂ ਟੈਂਪੂ ਸਾਡੇ ਪਿੰਡ ਵਾਲੇ ਦੋ ਇਕੱਠੇ ਹੋ ਜਾਂਦੇ ਸੀ, ਤਿੰਨ ਉੱਥੇ ਸ਼ਾਮ ਨੂੰ ਪੈਗ ਪੁੱਗ ਲਾਉਣ ਲੱਗ ਜਾਂਦੇ।
ਅੱਛਾ ਜੀ।
ਉਧਰੋਂ ਮੈਂ ਉਤਰਿਆ ਆ ਤੇ ਮੈਂ ਚੀਕੂ ਲੈ ਲਏ ਰਸਤੇ ਚੋਂ, ਚੀਕੂ ਘਰੇ ਲੈ ਜਾਣ।
ਹਾਂ। ਅੱਛਾ। ਹਾਂ।
ਮੇਰੇ ਕੋਲੇ ਚੀਕੂ ਤੇ ਮੈਂ ਉਤਰ ਕੇ ਜਦੋਂ ਉਤਰਿਆ ਤੇ ਉਧਰੋਂ ਉਹ ਪੈਗ ਲਾਈ ਜਾਣ ਤੇ ਮੈਂ ਕਿਹਾ ਵੀ ਚੱਲ ਗਏ, ਕਹਿੰਦੇ ਆ ਜਾ ਲਾ ਲਈਏ ਦੋ ਦੋ।
ਹੂੰ। ਹੂੰ।
ਚੱਲ ਮੈਂ ਬੋਤਲ ਮੈਂ ਫੜ ਲਈ, ਹੋਰ ਲੱਗ ਗਏ, ਜ਼ਿਆਦੇ ਹੋ ਗਏ।
ਹੂੰ। ਹੂੰ। ਹੂੰ।
ਕਹਿੰਦੇ ਕਿ ਚਲੋ ਰੇਸਾਂ ਲਾਈਏ ਪੈਗ ਲਾ ਕੇ, ਤਿੰਨ ਤਾਂ ਟਾਇਰ ਆ ਉਹਦੇ, ਕੰਜਰ ਨੇ ਚੱਕ ਤੇ ਬਾਈ ਟੈਂਪੂ ਉਹਦਾ ਭੱਜੇ ਭੂੰਡ ਜੇ ਬਾਬਾ, ਓਏ ਹੋਏ ਹੋਏ, ਕਰਕਾਟ ਹੀ ਪੈਂਦਾ ਤੁਰਿਆ ਜਾਵੇ।
ਹੂੰ। ਲੈ। ਹੂੰ। ਲੈ। ਹੂੰ। ਹੂੰ।
ਜਿਹੜਾ ਸਾਰਿਆਂ ਨੂੰ ਅੱਗੇ ਸੀਗਾ ਉਹਨਾਂ ਦਾ ਖੇਤ ਰਾਜ ਸੀ, ਉਹਨਾਂ ਦਾ ਬੁੜੇ ਨੇ ਹੱਥ ਉੱਥੇ ਮਾਰੇ, ਉਹਨਾਂ ਨੇ ਤਾਂ ਨਹੀਂ ਰੋਕ ਕੇ, ਇਹਨੇ ਮਾਰ ਮਾਰ ਕੇ ਭਾਈ ਜੇ ਐਂ ਕਰਕੇ ਜੇ ਕੋਈ ਐਂ ਜੇ ਕਰਕੇ ਰੋਕ ਲਿਆ ਉਹਦੇ ਕੋਲੇ, ਉਹ ਐਂ ਜੇ ਕਰਕੇ ਖੜ ਗਿਆ।
ਹੂੰ। ਅੱਛਾ। ਹਾਂ।
ਬਹਿ ਜਾ ਬਾਪੂ, ਕਹਿੰਦਾ ਮੈਂ ਜਾਣਾ ਨਹੀਂ, ਕਹਿੰਦਾ ਮੈਂ ਤਾਂ ਕੰਜਰ ਦੇ, ਉਹ ਕਹਿੰਦਾ ਹੌਲੀ ਮਰਨਾ, ਕਹਿੰਦਾ ਜਾ ਯਾਰ, ਐ ਮਾਰਿਆ ਪੱਟ ਕੇ ਚੱਕਤਾ ਫੇਰ ਐਂ ਜੇ ਕਰਕੇ ਚੱਕਤਾ ਫੇਰ ਹੋ ਗਿਆ ਆਠੇ ਪਾਉਂਦਾ।
ਹਾਂ। ਅੱਛਾ ਜੀ।
ਸਾਡੇ ਪਿੰਡ ਸਿਵੇ ਆਉਂਦੇ ਆ ਮੋੜ ਤੇ, ਐਂ ਆ ਮੋੜ, ਜਦੋਂ ਐਂ ਮੋੜਿਆ ਉਨੀ ਸਪੀਡ ਤੇ ਹੀ ਜਾਂਦਾ ਚੱਕਿਆ ਗਿਆ ਉਹ।
ਹਾਂ। ਹਾਂ।
ਮੈਂ ਕਿਹਾ ਗਏ ਹੋਏ ਭੈਣ ਦਨਿਆ, ਗਏ ਹੋਏ।
ਹਾਂ। ਹਾਂ।
ਉਹਨੇ ਚੱਕਿਆ ਦੂਜੇ ਪਾਸੇ ਡਿੱਗ ਪਿਆ, ਦੂਜੇ ਚੱਕਿਆ ਦੂਜੇ ਹਰ ਫੜ ਗਿਆ, ਉਹ ਚੱਕਿਆ ਬਾਣ ਚ ਪਲਟਾ ਵੱਜਾ, ਸੱਤ ਚ ਵੱਜੀ ਸੱਤ ਉਹਦੀ ਸੜਕ ਚ ਥੱਲੇ ਐ ਉੱਤੋਂ ਦੀ ਫੜਾੜ ਦੇਣੇ।
ਅੱਛਾ, ਤੁਹਾਡਾ ਭਲਾ ਹੋਵੇ। ਹਾਂ। ਹਾਂ।
ਉਹ ਚੁੱਕਿਆ, ਤਿੰਨ ਪਲਟੀਆਂ ਖਾ ਕੇ ਗਿਆ ਸਿੱਧਾ ਬਾਣ ਚ।
ਹਾਂ।
ਅਸੀਂ ਨਹੀਂ ਪਰ ਵਿੱਚੋਂ ਨਿਕਲੇ ਬਾਈ। ਹਾਂ, ਉਹ ਬੋਲੇ ਨਾ ਤੇ ਮਿੱਟੀ ਉੱਡੇ ਗਰਦਾ ਗੋਰ। ਤੇ ਮੇਰੇ ਅੱਜ ਵੀ ਯਾਦ ਆ, ਸੁਖਪ੍ਰੀਤ ਬੁੱਢੇ ਦੀ ਦਾਦੀ ਪਾਥੀਆਂ ਪਾਥਦੀ ਸੀ, ਪਾਥੀ ਉਹਦੇ ਹੱਥ 'ਚ ਐਂ ਖੜੀ ਸੱਪ ਬਣੀ।
ਤੁਹਾਡਾ ਭਲਾ। ਹਾਂ।
ਵੇ ਮਰ ਗਏ, ਉਹ ਕਹਿੰਦੀ ਹੋਊਗੀ ਆਪਦੇ ਨੇ ਨਾ।
ਹਾਂ।
ਮੈਂ ਕਿਹਾ ਲੈ ਵੀ ਮਰ ਗਏ।
ਪਿੰਡ ਆਵੇ ਗੁਰੂ ਅਲੀ ਅਲੀ ਕਰਦਾ, ਖੜਕਾ ਸੁਣਿਆ ਟੈਂਪੂ ਦਾ ਹੋਣਾ ਨਾ, ਭੱਜੇ ਆਉਣ ਪਿੰਡ 'ਚ ਤਾਂ ਡਿੱਗੇ ਆ ਕੇ।
ਅੱਛਾ ਜੀ। ਹਾਂ। ਹਾਂ,
ਤੇ ਉਧਰੋਂ ਪੂਰਨ ਬੋਲੇ ਨਾ, ਟੈਂਪੂ ਜਿਹੜਾ ਚਲਾਉਂਦਾ ਸੀ।
ਅੱਛਾ।
ਮੈਂ ਕਿਹਾ ਉਹ ਪੂਰਨਾ, ਉਹ ਪੂਰਨਾ।
ਹੂੰ। ਹੂੰ।
ਮੈਂ ਕਿਹਾ ਵੀ ਕੋਈ ਗੱਲ ਹੋ ਗਈ।
ਹੂੰ।
ਜਦੋਂ ਵੇਖਿਆ ਤੇ ਕੰਜਰ ਦਾ ਭਾਣ ਚੁਗੀ ਜਾਵੇ, ਝੋਲੇ 'ਚ ਕਿੱਲਰ ਗਿਆ ਉਹ।
ਅੱਛਾ। ਹਾਂ।
ਮੈਂ ਕਿਹਾ ਬੋਲ ਤਾਂ ਪੈ। ਕਹਿੰਦਾ ਊਂ ਤਾਂ ਠੀਕ ਆ। ਕਹਿੰਦਾ ਮੈਂ ਕਿਹਾ ਪੈਸੇ ਚੁੱਕ ਲਗੇ, ਪਿੰਡ ਵਾਲੇ ਆਉਂਦੇ ਆ।
ਹਾਂ।
ਮੈਂ ਕਿਹਾ ਇਹ ਕਿਹੜਾ ਸਮਝਦਾ ਡੋਲੀ ਵਾਲੀ ਗੱਡੀ ਸਿੱਟੇ ਆਪਾਂ ਚੁੱਕ ਲੈਣਗੇ, ਚੁੱਕ ਕੇ ਝੋਲੇ 'ਚ ਹੀ ਪਾਉਣਗੇ ਜੇ ਆਏ।
ਹਾਂ। ਠੀਕ ਆ।
ਮੈਂ ਕਿਹਾ ਪੂਰਨ ਊਂ ਫਰਕ ਹੈ ਕਮਾਈ ਦਾ। ਕਹਿੰਦਾ ਕਿਉਂ?
ਹਾਂ।
ਮੈਂ ਕਿਹਾ ਆਹ ਦੇਖ ਹੱਕ ਦੀ, ਮੇਰੇ ਉਂਗਲ 'ਚ ਚੀਕੂ ਸੀ, ਉਹ ਲਿਫਾਫੇ ਨੂੰ ਬਟਾ ਆ ਗਿਆ, ਇੱਕ ਵੀ ਚੀਕੂ ਨਹੀਂ ਡਿੱਗਿਆ।
ਹਾਂ। ਐ।
ਮੈਂ ਕਿਹਾ ਹੱਕ ਦੀ ਕਮਾਈ ਖੜੀ ਹੈ।
ਖੜੀ ਆ, ਇਹ ਨੀ ਡਿੱਗੀ।
ਜਦੋਂ ਉਹ ਆਏ ਨੇੜੇ, ਅਸੀਂ ਬਾਹਰ ਨਿਕਲੇ।
ਹਾਂ।
ਉਹ ਕਹਿੰਦੇ ਬਚ ਗਏ? ਮੈਂ ਕਿਹਾ ਜਮਾਂ ਸੈੱਟ ਹੈ।
ਹਾਂ।
ਉਹਨਾਂ ਨੇ ਜਾ ਕੇ ਟੈਂਪੂ ਸੜਕ ਤੇ ਕਰਤਾ, ਉਹਨੇ ਪਾ ਕੇ ਰੱਸਾ ਜਾਂ ਮਾਰਿਆ, ਸਟਾਰਟ ਹੋ ਗਿਆ।
ਫੇਰ ਸਟਾਰਟ ਹੋ ਗਿਆ ਲੈ।
ਛੱਤ ਵਿੰਗੀ ਉਵੇਂ ਹੀ ਲੈ ਗਏ ਅਸੀਂ ਫੇਰ ਫੜ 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 ਫੜ। ਪੂਰਨ ਨੇ ਮੈਨੂੰ ਘਰੇ ਲਾਤਾ, ਉਹ ਆਪਦੇ ਘਰੇ ਉੱਠ ਗਿਆ।
ਹਾਂ।
ਉਹ ਤਾਂ ਗਰਮ ਸੀ ਬਾਬਾ, ਪਤਾ ਨਹੀਂ ਲੱਗਿਆ, ਪਸਲੀਆਂ ਤਾਂ ਸੇਕੀਆਂ ਗਈਆਂ।
ਹਾਂ।
ਤੇ ਤੜਕੇ ਭਰਾਵਾ ਤੇ ਪੂਰਨ ਦਾ ਡੈਡੀ ਤੇ ਉਧਰੋਂ ਟੈਂਪੂ ਵਾਲੇ ਆ ਗਏ।
ਹੂੰ।
ਸਾਡੇ ਬੁੜੇ ਨੂੰ ਪੁੱਛਿਆ ਵੀ ਕਿਵੇਂ ਆ ਤਾਰੀ, ਠੀਕ ਹੈ ਕਿ? ਕਹਿੰਦਾ ਕੀ ਗੱਲ ਹੋ ਗਈ?
ਹੂੰ।
ਕਹਿੰਦਾ ਕੱਲ੍ਹ ਟੈਂਪੂ ਪਲਟ ਗਿਆ ਸੀ, ਸੱਟਾਂ ਤਾਂ ਨਹੀਂ ਵੱਜੀਆਂ ਬਾਹਲੀਆਂ?
ਹੂੰ।
ਉਹ ਦੱਸਿਆ ਹੀ ਨਹੀਂ ਤਾਂ ਦੇ ਦੇ ਕੇ ਪਿਆ ਉਹ ਕਿ ਉੱਠਿਆ ਨਹੀਂ ਅੱਜ।
ਹਾਂ। ਹਾਂ। ਹਾਂ।
ਆ ਗਏ ਯਾਰ, ਉਹਨੇ ਮੈਨੂੰ ਆਇਆ ਉੱਠੋ, ਮੈਂ ਕਿਹਾ ਹੈ ਓਏ। ਕਹਿੰਦਾ ਕੀ ਉਹ? ਮੈਂ ਕਿਹਾ ਮਾਰੀ ਨਾ। ਕਹਿੰਦਾ ਸਹੁਰੇ ਦਿਆ, ਕਹਿੰਦਾ ਦੱਸਿਆ ਹੀ ਨਹੀਂ ਆ ਗਏ ਤੂੰ।
ਹਾਂ।
ਉਹ ਮੈਂ ਕਿਹਾ ਕਿਹੜਾ ਸੱਟ ਲੱਗੀ ਐ, ਪਰ ਮੈਂ ਕਿਹਾ ਹੁਣ ਪਤਾ ਸਰੀਰ ਤਾਂ ਆਕੜ ਗਿਆ।
ਹਾਂ। ਆਕੜ ਗਿਆ।
ਫੇਰ ਲੈ ਕੇ ਗਏ, ਕਹਿੰਦੇ ਚਲੋ ਦਵਾਈ ਦਵਾਈ।
ਹਾਂ।
ਪੂਰਨ ਮੈਂ ਕਿਵੇਂ ਰੇਸਾਂ ਲਾਉਣਗੇ? ਕਹਿੰਦਾ ਚੱਲ ਭੈਣ ਦੇਣਾ। ਕਹਿੰਦਾ ਮੈਂ ਕਿਹਾ ਸਾਲਾ ਮੇਰਾ ਕੀ ਕਸੂਰ ਆ?
ਹਾਂ।
ਕਹਿੰਦਾ ਤੂੰ ਸਟੀਅਰਿੰਗ ਨੂੰ ਚਿੰਬੜ ਗਿਆ। ਕਿਹਾ ਉਹ ਮੈਂ ਸਟੀਅਰਿੰਗ ਨੂੰ ਚਿੰਬੜ ਗਿਆ ਬਾਈ। ਜਦੋਂ ਚੱਕਿਆ ਗਿਆ, ਮੈਂ ਕਿਹਾ ਹੁਣ ਹੱਥ ਪਾਉਣ ਨੂੰ ਥਾਂ ਹੈ ਨਹੀਂ, ਮਾੜਾ ਬਾਹਰ ਨਿਕਲ ਜਾਂਗੇ।
ਹੈਂ।
ਮੈਂ ਵੀ ਸਟੀਅਰਿੰਗ ਹੀ ਫੜ ਲਿਆ।
ਹਾਂ। ਤੂੰ ਤੇਰੇ ਕੀ ਫੜ ਲਿਆ।
ਮੈਂ ਕਿਹਾ ਹੁਣ ਪਲਟ ਤਾਂ ਚੱਲਿਆ, ਹੁਣ ਚਿੰਬੜ ਜਾ ਸਟੀਅਰਿੰਗ ਨੂੰ। ਕਹਿੰਦਾ ਨਹੀਂ ਮੈਂ ਬਚਾ ਲੈਣਾ ਸੀਗਾ।
ਹਾਂ।
ਲੈ ਤੂੰ ਤਾਂ ਮੈਂ ਕਿਹਾ ਸਟੰਟਮੈਨ ਸੀਗਾ, ਇੰਨਾ ਚੱਕਿਆ ਵਾ ਤਾਂ ਪਲਟਣ ਵਾਲਾ ਹੀ ਸੀ।
ਹਾਂ।
ਮੈਂ ਕਿਹਾ ਮੈਂ ਤਾਂ ਉਦੋਂ ਹੱਥ ਪਾਇਆ ਬਾਈ ਵੀ ਹੁਣ ਇਹ ਤਾਂ ਗਿਆ, ਮੈਂ ਥੋੜੀ ਮਰਨਾ।
ਹਾਂ।
ਮੈਂ ਕਿਹਾ ਹਨਾ, ਮੈਂ ਨਹੀਂ ਮੁੜ ਕੇ ਟੈਂਪੂ 'ਚ ਬੈਠਾ।
ਸਹੀ ਗੱਲ ਆ ਜੀ। ਹੈਂ।
ਹਾਂ, ਇਹਦਾ ਗਲ ਟੁੱਟਦਾ ਵੇਖਿਆ ਕਿਤੇ?
ਠੀਕ ਆ। ਨਹੀਂ ਜੀ।
ਜਮੀ ਨਹੀਂ ਪਤਾ ਲੱਗਦਾ।
ਅੱਛਾ।
ਹਾਂ, ਇਹ ਭੱਜਿਆ ਜਾਂਦਾ ਭੱਜਿਆ ਜਾਂਦਾ, ਐ ਕੁੱਤੇ ਵਾਂਗੂ ਛਾਪਲ ਜਾਂਦਾ, ਉਹਦੀ ਪਤਾ ਲੱਗੂ ਉੱਥੇ ਹੀ ਬਸ।
ਅੱਛਾ ਜੀ। ਅੱਛਾ, ਟੁੱਟ ਜਾਂਦਾ ਹੈ।
ਹਾਂ, ਗਲ ਟੁੱਟ ਗਿਆ, ਸਵਾਰੀਆਂ ਮੂਹਰੇ।
ਠੀਕ ਆ। ਅੱਛਾ, ਸਵਾਰੀਆਂ ਮੂਹਰੇ।
ਹਾਂ, ਉਹ ਪੂਰਨ ਨਹੀਂ ਤਾਂ ਸਾਡੀ ਫਿੱਟ ਨਹੀਂ ਬਹਿੰਦੀ ਸੀ।
ਹੈਂ। ਅੱਛਾ ਜੀ।
ਪੂਰਨ ਹੀ ਸਾਡੇ ਘਰਦਿਆਂ ਨੂੰ ਵਿਆਹ ਤੇ ਲਗਿਆ ਸੀ ਪੀਟਰ ਰੇੜੇ ਤੇ।
ਠੀਕ ਆ।
ਹਾਂ, ਉਹ ਹੁਣ ਅਸੀਂ ਨਿਆਣੇ ਸੀ, ਸਾਨੂੰ ਕੱਲਿਆਂ ਨੂੰ ਘਰੇ ਛੱਡ ਗਏ।
ਹਾਂ।
ਤੇ ਪੂਰਨ ਦੇ ਹੁਣ ਉਹ ਗੱਲ ਯਾਦ ਆ ਗਈ ਜਦੋਂ ਟੈਂਪੂ ਪਲਟਿਆ।
ਹੂੰ।
ਕਹਿੰਦਾ ਭੈਣ ਤੋਂ ਤੂੰ ਮੇਰੇ ਲਈ ਰਾਸੀ ਨਹੀਂ ਰਲਦੀ ਤੇਰੀ ਮੇਰੇ ਨਾਲ।
ਟੈਂਪੂ ਵਾਲਾ।
ਮੈਂ ਕਿਹਾ ਮੈਂ ਕੀ ਕਰਾਤਾ?
ਹਾਂ।
ਹਾਂ।
ਉਹ ਹੁਣ ਉਹਦੇ ਉਹ ਗੱਲ ਯਾਦ ਆ ਗਈ ਪੀਟਰ ਰੇੜੇ ਵਾਲੀ।
ਹੂੰ। ਹੂੰ।
ਹੁਣ ਮੂਹਰੇ ਸਾਡੀ ਬੀਬੀ ਦਾ ਫੁੱਫੜ ਬਹਿ ਗਿਆ, ਐ ਸਰਪੰਚ ਸੀ ਉਹ ਟਾਈਮ ਪੀਟਰ ਰੇੜੇ ਤੇ, ਉਦੋਂ ਪੀਟਰ ਰੇੜੇ ਦੀ ਵੀ ਚੜ੍ਹਾਈ ਹੁੰਦੀ ਸੀ।
ਹਾਂ, ਅੱਛਾ, ਉਹਦੇ ਤੇ ਜਾਂਦੇ ਹੁੰਦੇ ਸੀ ਹੈਂ?
ਹਾਂ, ਪੂਰਨੇ ਮੈਂ ਬਹਿ ਗਿਆ, ਲੰਬਾ ਜਿਹਾ ਸਟੀਅਰਿੰਗ ਹੁੰਦਾ ਸੀ, ਐਂ ਉੱਤੋਂ ਵੜ ਗਏ, ਮਗਰ ਸਾਰਾ ਟੱਬਰ ਚੜ੍ਹ ਗਿਆ, ਅਸੀਂ ਰਹਿ ਗਏ, ਮੈਂ ਤੇ ਮੇਰੀ ਮਾਸੀ ਦਾ ਮੁੰਡਾ।
ਲੈ। ਹੂੰ।
ਮੈਂ ਕਿਹਾ ਜੇ ਕੋਈ ਗੱਲਬਾਤ ਹੋ ਗਈ, ਅਸੀਂ ਦੋ ਹੀ ਰਹਿ ਗਏ ਘਰੇ ਤਾਂ, ਰੋਡ ਤੇ ਨੇ ਜਾਣਗੇ।
ਹਾਂ। ਹਾਂ, ਲੈ।
ਸਾਡੇ ਬੀਬੀ ਦੇ ਫੁੱਫੜ ਨੂੰ ਹੱਕ ਪੈਂਦੀ, ਕਹਿੰਦੇ ਮੂੰਹ ਨਹੀਂ ਚੰਗਾ ਮਾਰ ਤੇ ਕੁੜੀ ਜਾਵੇ, ਗੱਲ ਚੰਗੀ ਕਰੀ ਦੀ ਹੁੰਦੀ ਆ, ਤੁਰਨ ਲੱਗੇ ਕਿਵੇਂ ਬੋਲਦੇ ਆ।
ਹਾਂ।
ਤੇ ਅਸੀਂ ਤਾਂ ਚੱਲ ਅਸੀਂ ਅੱਗੇ ਪਹੁੰਚ ਗਏ ਹੋਣਗੇ।
ਹੂੰ।
ਅਸੀਂ ਤਾਂ ਦੋ ਢਾਈ ਵਜੇ ਸਾਡੀ ਮਾਸੀ ਦਾ ਮੁੰਡਾ ਬਾਹਰ ਨਿਕਲਿਆ, ਮੈਨੂੰ ਕਹਿੰਦਾ ਓਏ ਉਰਾਂ ਆ। ਮੈਂ ਕਿਹਾ, ਕਹਿੰਦਾ ਪੂਰਨ ਤਾਂ ਉਹ ਫਿਰਦਾ, ਉਹ ਸਟੀਅਰਿੰਗ ਮੋਢੇ ਤੇ ਰੱਖੀ ਫਿਰੇ ਬਾਈ।
ਹਾਂ। ਅੱਛਾ।
ਮੈਂ ਕਿਹਾ ਮੋੜਨ ਜਿਹੇ ਵਾਲਾ ਤਾਂ ਸਾਲਾ ਮੋਢੇ ਤੇ ਰੱਖੀ ਫਿਰਦਾ ਬਾਈ।
ਮੋੜ ਗਿਆ।
ਅਸੀਂ ਗਏ ਉਹਦੇ ਕੋਲੇ, ਮੈਂ ਕਿਹਾ ਕਿਵੇਂ? ਕਹਿੰਦਾ ਸੜ ਭਾਂਦੇ ਨੇ ਕਾਲੇ ਮੂੰਹ ਵਾਲੇ। ਮੈਂ ਕਿਹਾ ਕੀ ਹੋ ਗਿਆ? ਉਹ ਮੈਂ ਕਿਹਾ ਸਾਡੇ ਬੰਦੇ ਦੱਸਦੇ ਠੀਕ ਹੈ। ਕਹਿੰਦਾ ਠੀਕ ਆ, ਉਹ ਤਾਂ ਉੱਠ ਗਏ।
ਹਾਂ।
ਫੇਰ ਸਾਨੂੰ ਸਾਰੀ ਵਾਰਦਾਤ ਪਤਾ ਲੱਗੀ ਵੀ ਉਹ ਤਾਂ ਚੱਕਰ ਵਾਲੇ ਐਂ ਮੋੜ ਪੈਂਦੇ ਆ, ਜਦੋਂ ਉਹਨੇ ਐਂ ਇੱਕ ਮੋੜ ਤਾਂ ਐਂ ਕਰਕੇ ਮੋੜ ਤਾਂ ਦੂਜੇ 'ਚ ਸਟੀਅਰਿੰਗ ਖੁੱਲ ਗਿਆ, ਸਿੱਧਾ ਹੀ ਝੋਨੇ 'ਚ ਬਾਬਾ।
ਅੱਛਾ, ਕੀ ਹੋ ਗਿਆ ਜੀ?
ਫੁੱਫੜ ਜੀ ਹੁਣੀ ਇੰਜਣ ਦੇ ਉੱਤੋਂ ਦੀ ਝੋਨੇ 'ਚ ਸਿਰ ਫੜੀ ਬੈਠਾ, ਓ ਹੋ।
ਰਾਤ
ਕਹਿੰਦਾ ਬੀਬੋ ਤੇਰੇ ਮੁੰਡੇ ਦੀ ਜ਼ਬਾਨ ਕਾਲੀ ਆ। ਉਹ ਕਹਿੰਦੀ ਚੱਲ ਉਹ ਤਾਂ ਬਾਅਦ 'ਚ ਦੇਖਾਂਗੇ, ਫੁੱਫੜ ਜੀ ਤੁਸੀਂ ਠੀਕ ਆ? ਹੂੰ, ਕਹਿੰਦਾ ਠੀਕ ਆ। ਉਹ ਤੇ ਝੋਨੇ 'ਚੋਂ ਨਿਕਲ ਕੇ ਸੜਕ 'ਚ ਬਹਿ ਕੇ ਕਹਿੰਦੇ ਟਰਾਲੀ ਲਿਆਓ। ਫਿਰ ਟਰੈਕਟਰ ਲੈ ਕੇ ਬਾਹਰੇ ਬਾਹਰ ਹੀ ਨਿਕਲ ਗਏ ਟਰਾਲੀ 'ਚ ਬੈਠ ਕੇ, ਸ਼ਰਮ ਮਾਰੇ ਮੁੜੇ ਵੀ ਨਹੀਂ।
ਹਾਂ। ਹਾਂ। ਅੱਛਾ ਜੀ।
ਜਦੇ ਆ ਕੇ ਟਰੈਕਟਰ ਰੁਕਿਆ ਬਾਹਰ 'ਚ, ਅਸੀਂ ਟੱਪ ਗਏ ਕੰਧਾਂ। ਮੈਂ ਕਿਹਾ ਭਾ ਚੱਲ ਭੈਣ ਦੇ ਲੱਡੂਆਂ ਦਾ ਗੁੱਸਾ ਆਪਣੇ ਤੇ ਲੈਣਾ, ਉੱਠਣਗੇ।
ਹਾਂ। ਹਾਂ।
ਮੈਂ ਕਿਹਾ ਸਾਲੇ ਹੁਣ ਆ ਕੇ ਯਾਰ।
ਹਾਂ।
ਬਾਬਾ ਉਦੋਂ ਯਾਰ ਇਹੋ ਜਿਹਾ ਕੁਛ ਚੱਲਦਾ ਸੀ ਸਾਡੇ।
ਲੈ।
ਹੋਰ ਮਾਮੇ ਦੇ ਮੁੰਡੇ ਦਾ ਵਿਆਹ ਤੇ ਮੈਂ ਕੋਠੇ ਤੋਂ ਡਿੱਗ ਪਿਆ ਦਾਰੂ ਪੀਤੀ ਚ ਬਾਬਾ, ਮਸ਼ੀਨ ਮੂਹਰੇ ਅੱਡ ਗਿਆ ਦਾਇੜ ਤੇ, ਉੱਠ ਕੇ ਫੇਰ ਪੌੜੀਆਂ ਚੜ੍ਹ ਗਿਆ।
ਹੂੰ। ਲੈ। ਹੈ।
ਹਾਂ ਯਾਰ ਉਦੋਂ ਕਦੋਂ ਸੱਟਾਂ ਵੱਜਦੀਆਂ ਸੀ ਬਾਈ, ਹੈਂ?
ਸੱਟਾਂ ਵੱਜਦੀਆਂ, ਸਹੀ ਗੱਲ ਆ ਜੀ, ਹਾਂ, ਜਾਨ ਵੀ ਹੁੰਦੀ ਸੀ ਕਿਸੇ ਵੇਲੇ।
ਹਾਂ, ਨਹੀਂ ਤਾਂ ਘਰਦਿਆਂ ਦੇ ਪਤਾ ਹੁੰਦਾ ਸੀ ਕਿ ਟੀਕਾ ਲਵਾ ਦੇਣਗੇ, ਉੱਤੋਂ ਡੰਡਾ ਫਿਰਦਾ ਸੀ ਬਾਈ ਯਾਰ, ਡਿੱਗੇ ਦਾ ਡਿੱਗੇ, ਉੱਤੋਂ ਕੁੱਟ ਪੈਂਦੀ ਸੀ।
ਹਾਂ, ਡਰ ਨਾਲ ਹੀ ਕੁੱਟ ਪੈਂਦੀ।
ਘਰੇ ਤਾਂ ਦੱਸਦੇ ਨਹੀਂ ਸੀ ਡਿੱਗ ਕੇ ਵੀ ਡਿੱਗੇ ਆ।
ਹਾਂ, ਡਰ ਨਾਲ ਹੀ ਠੀਕ ਹੋ ਜਾਂਦੀ।
ਹਾਂ, ਜੇ ਖੂਨ ਖਾਨ ਨਿਕਲਿਆ ਹੋਣਾ ਕਿਤੇ ਸੱਟ ਵੱਜਣੀ, ਉੱਤੇ ਮੂਤ ਮਾਤ ਕੇ ਮਿੱਟੀ ਮੁੱਠੀ ਲਾ ਕੇ ਘਰੇ ਆ ਜਾਂਦੇ ਸੀਗੇ, ਬਸ ਵੀ ਠੀਕ ਹੋ ਜੂ, ਤੇ ਠੀਕ ਵੀ ਹੋ ਜਾਂਦਾ ਸੀ।
ਹਾਂ, ਸਹੀ ਗੱਲ ਆ ਜੀ।
ਤੇ ਹੁਣ ਕਦੋਂ ਠੀਕ ਹੁੰਦਾ ਬਾਈ?
ਹਾਂ।
ਹੁਣ ਤਾਂ ਮਾੜੀ ਜਿਹੀ ਰਗੜ ਵੱਜੇ ਡਾਕਟਰ ਦੇ ਲਿਆਂਦੇ, ਬੋਤਲਾਂ ਲਾਓ ਇਹਦੇ, ਐਂ ਲਾਓ, ਇਹਨੂੰ ਇਨਫੈਕਸ਼ਨ ਹੋ ਗਈ, ਇਹਨੂੰ ਐਂ ਹੋ ਗਿਆ, ਇਹਨੂੰ ਫਲਾਨਾ ਹੋ ਗਿਆ।
ਹਾਂ। ਹਾਂ।
ਸਾਨੂੰ ਤਾਂ ਡੱਕਾ ਨਹੀਂ ਹੁੰਦਾ ਸੀ ਬਈ, ਹੈਂ?
ਹਾਂ,
ਚਪਲ ਦਿੰਦੀ ਸੀ ਮੂਹਰੇ ਬਿਲਕੁਲ ਨਾ ਵਰਨਾ, ਕਿੱਡੀ ਸੱਟ ਵੱਜੀ ਹੋਵੇ ਜਾ ਕੇ ਦੱਸ ਦਈਏ ਆ ਕੇ, ਆਪੇ ਹੀ ਜੁੜ ਜੁੜ ਜਾਂਦਾ ਸੀ।
ਸਹੀ ਗੱਲ ਆ ਜੀ। ਹਾਂ। ਹੂੰ।
ਫੋੜੇ ਤਾਂ ਸਾਡੇ ਐਂ ਨਿਕਲੇ ਆਉਂਦੇ ਹੁੰਦੇ ਸੀ ਕੰਜਰ ਦੇ, ਜਿਵੇਂ ਬੁਲਬੁਲੇ ਫਲਾਏ ਤੋਂ ਬਾਅਦ ਚ ਨਹੀਂ ਬੁਲਬੁਲਾ ਢਿੱਲਾ ਜਿਹਾ ਹੋ ਜਾਂਦਾ, ਥਾਂ ਥਾਂ ਫੋੜੇ ਹੁੰਦੇ ਸੀ, ਹਨਾ।
ਹਾਂ, ਸਹੀ ਗੱਲ ਹੈ ਜੀ।
ਕਹਿਣਾ ਗੁੜ ਵੱਧ ਖਾਂਦਾ ਇਹ, ਫਲਾਨਾ ਵੱਧ ਖਾਂਦਾ ਇਹ।
ਹਾਂ।
ਉਦੋਂ ਗੁੜ ਮੈਂ ਮੈਂ ਟਮਾਟਰ ਖਾਂਦਾ ਸੀਗਾ, ਮੈਨੂੰ ਬਹੁਤ ਸਵਾਦ ਲੱਗਦਾ ਸੀ ਬਾਈ। ਤੇ ਟਮਾਟਰ ਘਰ ਦੇ ਖਾਣ ਨਹੀਂ ਦਿੰਦੇ ਸੀ ਕਿ ਪਥਰੀ ਬਣ ਜੂ।
ਤੇ ਮੈਂ ਟਮਾਟਰ ਖਾ ਗਿਆ ਤੇ ਉਧਰੋਂ ਸਾਡਾ ਬੁੜਾ ਆ ਗਿਆ ਤੇ ਟਮਾਟਰ ਜੇ ਮੂੰਹ 'ਚ ਹੀ ਪਾਏ।
ਹੂੰ।
ਮੈਂ ਕਿਹਾ ਚੱਲ ਸਾਫ਼ ਤਾਂ ਹੀ ਲੰਘਾ ਜਾਂਦੇ ਆ, ਵੀ ਕਮਲਿਆ ਵੀ ਉਹਦਾ ਕਿਹੜਾ ਸਵਾਦ ਆਉਣਾ ਹਨਾ, ਤੂੰ ਬਾਹਰ ਕੱਢ ਦੇ।
ਹੂੰ।
ਉਹ ਸੰਘ 'ਚ ਫਸ ਗਿਆ ਬਾਈ, ਮੇਰੇ ਆਨੇ ਬਾਹਰ ਭਰਾਵਾ।
ਹਾਂ। ਅੱਛਾ। ਲੈ।
ਮੈਂ ਆਏਂ ਆਪਦੇ ਮੁੱਕੀਆਂ ਮਾਰਾਂ ਏ, ਸਾਡੇ ਬੁੜੇ ਨੇ ਮਾਰੀ ਮੁੱਕੀ ਖੱਚ ਕੇ, ਕੁੜੀ ਆ ਟਮਾਟਰ ਗਿਆ ਰੁੜਦਾ ਬਾਈ, ਗਲ ਚੋਂ ਨਿਕਲ ਕੇ।
ਹਾਂ। ਹਾਂ।
ਮੈਨੂੰ ਕਹਿੰਦਾ ਧੋ ਕੇ ਖਾ ਲਾ, ਮਰ ਗਿਆ ਸੀ ਕੰਜਰਾ।
ਲੈ।
ਮੈਂ ਕਿਹਾ ਮੈਂ ਤਾਂ ਤੇਥੋਂ ਡਰਦੇ ਨਹੀਂ ਨਿਗਾਹ ਲਿਆ ਸੀ, ਐਂ ਪਤਾ ਹੁੰਦਾ ਮੈਂ ਪਹਿਲਾਂ ਹੀ ਧੋ ਲੈਂਦੇ, ਮੈਂ ਤਾਂ ਡਰਦਾ ਹੀ ਲੰਘਾ ਗਿਆ।
ਹਾਂ। ਹਾਂ।
ਮੈਂ ਕਿਹਾ ਇੰਨਾ ਡਰ ਹੁੰਦਾ ਸੀ ਘਰਦਿਆਂ ਦਾ।
ਹੂੰ। ਲੈ।
ਖੰਡ ਦੀ ਚਾਹ ਨਹੀਂ ਮਿਲਦੀ ਸੀ ਲੈ ਨਾ, ਹੁਣ ਗੁੜ ਦੀ ਚਾਹ ਨੂੰ ਤਰਸਦੇ ਆਪਾਂ, ਉਦੋਂ ਗੁੜ ਦੀ ਮਿਲਦੀ ਸੀ, ਖੰਡ ਦੀ ਨਹੀਂ ਮਿਲਦੀ ਸੀ।
ਹੂੰ। ਹੂੰ। ਹੂੰ, ਖੰਡ ਦੀ ਨਹੀਂ ਸੀ ਮਿਲਦੀ।
ਖੰਡ ਦੀ ਆਏ ਗਏ ਤੋਂ ਬਣਦੀ ਸੀ, ਖੰਡ ਅੱਡ ਰੱਖੀ ਹੁੰਦੀ ਸੀ ਘਰਦਿਆਂ ਦੀ ਕਿੱਲੋ ਲੈ ਕੇ।
ਹੂੰ।
ਉਹ ਜਦੋਂ ਕੋਈ ਰਿਸ਼ਤੇਦਾਰ ਪ੍ਰਾਹੁਣਾ ਧਨਾਉਣਾ ਆਉਂਦੇ ਸੀ, ਉਦੋਂ ਖੰਡ ਦੀ ਚਾਹ ਬਣਾਉਂਦੇ ਸੀ।
ਠੀਕ ਆ।
ਲੈ ਇਹੀ ਚੜਾਈ ਸੀ ਪ੍ਰਾਹੁਣੇ ਦੀ ਵੀ ਮੇਰੇ ਹੱਥ ਤੇ ਖੰਡ ਦੀ ਚਾਹ ਪਈ ਹੈ।
ਲੈ ਕਿਆ ਬਾਤ। ਹਾਂ, ਵੀ ਖੰਡ। ਲੈ।
ਉਦੋਂ ਫਿਰ ਕਹਿਣਾ ਘਰਦਿਆਂ ਨੂੰ, ਮਾੜੀ ਜਿਹੀ ਮੈਨੂੰ ਵੀ ਦੇ ਦੇ, ਮਾੜੀ ਮਾੜੀ ਜਿਹੀ ਦੇ ਖੰਡ ਦੀ ਮਾੜੀ ਹੈਂ।
ਹਾਂ। ਕਿਆ ਬਾਤ ਹੈ ਜੀ।
ਕੱਚ ਦਾ ਗਲਾਸ ਪ੍ਰਾਹੁਣੇ ਲਈ ਕੱਢਣਾ, ਆਹੀ ਦੇਸੀ ਗਲਾਸ ਹੁੰਦੇ ਸੀ ਦੂਜੇ ਦੋ ਰੁਪਈਆਂ ਵਾਲਾ ਹੈਂ।
ਕੱਚ ਦਾ ਗਲਾਸ ਲੈ। ਹਾਂ। ਹਾਂ। ਆਹੋ, ਇਹਦੇ ਚ ਪਿਉਣੀ।
ਉਹਦੇ ਨੇ ਡੀਸੀ ਬਣ ਜਾਂਦਾ ਸੀ ਚਾਦਰ ਮੋਰਨਿੰਗ ਵਾਲੀ ਤੇ ਬੈਠ ਕੇ ਪ੍ਰਾਹੁਣਾ।
ਹੂੰ।
ਕੱਚ ਦੇ ਗਲਾਸ ਚਾਹ ਪਾ ਦੇਣੀ ਬਸ, ਪਾਰਲੇ ਜੀ ਬਿਸਕੁਟ ਰੱਖ ਦੇਣੇ ਕੋਲੇ ਉਹਦੇ, ਉਹ ਪਾਉਂਦਾ ਸੀ ਅੱਠ ਵੀ ਮੇਰੀ ਫੁੱਲ ਚੜਾਈ ਹੈ ਤੇ ਸਹੁਰੀਂ ਆਇਆ ਹੈਂ।
ਕੋਈ ਚੜਾਈ ਹੁੰਦੀ ਸੀ। ਹਾਂ। ਹਾਂ। ਫੁੱਲ ਹਾਂ। ਸਹੀ ਗੱਲ ਆ।
ਤੇ ਹੁਣ ਕਿੱਥੇ ਬਾਈ, ਹੁਣ ਤਾਂ ਖੰਡ ਦੀ ਸ਼ਰਾਬ ਮੰਗਦੇ ਆ ਕਿਤੇ ਹੈਂ, ਲੈਟਦੇ ਆ ਕੇ
ਹਾਂ। ਹਾਂ। ਹਾਂ, ਬਿਲਕੁਲ ਜੀ।
ਯਾਰ। ਜੇ ਸਹੁੰ ਲੱਗੇ ਯਾਰ, ਅਸੀਂ ਖੰਡ ਦੀ ਚਾਹ ਸਾਨੂੰ ਮਿਲਦੀ ਨਹੀਂ ਸੀ, ਮਸਾਂ ਮਿਲਣੀ।
ਹੂੰ। ਲੈ। ਕਿਆ ਬਾਤ ਹੈ ਜੀ ਨਾ। ਲਓ।
ਜ਼ਮਾਨਾ ਉਲਟ ਹੋ ਗਿਆ ਯਾਰ।
ਹਾਂ, ਜ਼ਮਾਨਾ।
ਅਸੀਂ ਆਪ ਵੇਖਿਆ ਸਾਬਤਾ ਨੂਣ ਘਰੇ ਹੁੰਦਾ ਸੀਗਾ, ਬੁੜੀਆਂ ਨੇ ਸਾਬਤਾ ਨੂਣ ਪਾਉਣਾ ਦਾਲ ਸਬਜ਼ੀ 'ਚ, ਜੇ ਮੂੰਹ ਪਾਉਣਾ ਕਿਸੇ ਚੀਜ਼ 'ਚ ਰਗੜਨਾ ਉਹਨੂੰ ਮੌਕੇ ਤੇ ਰਗੜ ਕੇ ਪਾਉਣਾ ਕੁੱਟ ਕੇ ਹੈਂ।
ਲੈ। ਹਾਂ। ਉਹੀ ਆ, ਹੁਣ ਉਹ ਸਮਾਂ, ਹੁਣ ਉਹ ਚੀਜ਼ਾਂ ਯਾਦ ਕਰਦੇ ਆ।
ਅਸੀਂ ਉਲਟ ਕਰ ਲਿਆ, ਆਪ ਹੀ ਬਿਮਾਰੀਆਂ ਲਾ ਲਈਆਂ।
ਆਪ ਹੀ ਉਲਟ ਕਰ ਲਿਆ ਜੀ।
ਗੁੜ ਘਰੇ ਬਣਦਾ ਸੀ, ਹਰੇਕ ਦੇ ਘਰਾੜਾ ਹੁੰਦਾ ਸੀਗਾ, ਹਰੇਕ ਗੁੜ ਕੱਢਦਾ ਸੀ, ਗੰਨਾ ਹਰੇਕ ਦੇ ਹੁੰਦਾ ਸੀ,
ਹਾਂ, ਲੈ।
ਹਰੇਕ ਨੇ ਗੁੜ ਬਣਾਉਣਾ ਆਪਦਾ ਵਾਧੂ।
ਹਾਂ। ਵੇਖ ਲਓ।
ਤੇ ਹੁਣ ਤਾਂ ਗੰਨਾ ਨਹੀਂ ਬੀਜਦਾ ਚੂਪਣ ਜੋਗਾ ਜੱਟ ਹੈਂ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਬੀਜਣ ਤੋਂ ਪਹਿਲਾਂ ਲੋਕਾਂ ਦਾ ਫਿਕਰ ਹੁੰਦਾ ਵੀ ਲੋਕ ਉਜਾੜਾ ਕਰਨਗੇ ਯਾਰ, ਮੰਗਣ ਵਾਲੇ ਸਤਾਉਣਗੇ ਯਾਰ ਹੈਂ।
ਫਿਕਰ ਹੁੰਦਾ ਹੈ। ਹਾਂ।
ਨਹੀਂ ਤਾਂ ਜਿੰਨੀ ਜ਼ਮੀਨ ਆ ਥੋੜਾ ਥੋੜਾ ਆਪਦੇ ਜੋਗਾ ਗੁੜ ਬਣਾਇਆ ਹੋਵੇ, ਆਪਦੇ ਜੋਗੀਆਂ ਸਬਜ਼ੀਆਂ ਲਾਈਆਂ ਹੋਣ, ਆਪਦੇ ਜੋਗੀਆਂ ਮਿਰਚਾਂ ਲਾਈਆਂ ਹੋਣ, ਆਪਦੇ ਜੋਗਾ ਹਰ ਚੀਜ਼ ਘਰੇ ਪੈਦਾ ਹੋਵੇ, ਪਿਆਜ਼ ਲਸਣ ਕੁਛ ਨਾ ਲੈਣ ਜਾਣਾ ਹੋਵੇ ਜੱਟ ਨੇ।
ਸਾਰਾ ਕੁਝ। ਸਹੀ ਗੱਲ ਹੈ।
ਜੱਟ ਤਾਂ ਮਰਦਾ ਹੀ ਨਹੀਂ।
ਫੇਰ ਹੀ ਜੱਟ ਹੁੰਦਾ ਜੀ।
ਅੱਗੇ ਕੀ ਸੀ ਸਹੀ ਖੇਤੀ, ਖੇਤੀ ਤੇ ਇਦੂ ਘੱਟ ਸੀ, ਸੌਖੇ ਇਦੂ ਬਾਹਲੇ ਸੀ।
ਹੂੰ। ਹੂੰ। ਸੌਖੇ ਤੋਂ ਬਾਹਲੇ ਸੀਗੇ ਜੀ।
ਕਿਵੇਂ ਸੀ?
ਹਾਂ।
ਮੁੱਲ ਕੁਛ ਨਹੀਂ ਲੈ ਕੇ ਆਉਣਾ।
ਕੁਛ ਨਹੀਂ ਸੀ ਲੈਣਾ।
ਗੰਢੇ ਵੀ ਘਰੇ ਸੀ, ਲਸਣ ਵੀ ਘਰੇ ਸੀ, ਸੌਂਫ ਵੀ ਘਰੇ ਸੀ, ਜਮੈਣ ਵੀ ਘਰੇ ਸੀ, ਮਿਰਚਾਂ ਵੀ ਘਰੇ ਸੀ, ਸਾਰਾ ਕੁਛ ਆਪਦਾ ਬੀਜਦੇ ਸੀ ਬਾਈ।
ਹੂੰ। ਬਿਲਕੁਲ ਜੀ।
ਮਟਰ ਵੀ ਬੀਜ ਦੇਣੇ ਆ, ਸਾਰੀਆਂ ਸਬਜ਼ੀਆਂ ਬੀਜ ਦੇਣੀਆਂ, ਠੀਕ ਹੈ, ਹਰ ਚੀਜ਼ ਘਰੇ ਬੀਜਦੇ ਸੀ।
ਹੂੰ। ਘਰੇ ਵੀ।
ਗੁੜ ਵੀ ਘਰੇ ਹੁੰਦਾ ਸੀ, ਚਾਹ ਪੱਤੀ ਤੇ ਨੂਣ ਲੈ ਕੇ ਆਉਣਾ ਪੈਂਦਾ ਸੀ ਮਜਬੂਰੀ ਨੂੰ।
ਬਿਲਕੁਲ ਜੀ। ਹਾਂ।
ਹਲਦੀ ਵੀ ਆਪਦੀ ਬੀਜਦੇ ਸੀ, ਹਰ ਚੀਜ਼ ਬੀਜਦਾ ਸੀ ਯਾਰ ਅਗਲਾ।
ਹਾਂ।
ਤੇ ਸ਼ਹਿਰ ਜਾਂਦੇ ਹੀ ਨਹੀਂ ਸੀ ਬਈ ਸਮਾਨ ਲੈਣ ਦੁਕਾਨ ਤੋਂ, ਘਰੇ ਹੀ ਸਾਰੀਆਂ ਖਾਣ ਵਾਲੀਆਂ ਚੀਜ਼ਾਂ ਸੀ।
ਜਾਂਦੇ ਹਾਂ, ਤੇ ਉਹੀ ਚੀਜ਼ਾਂ ਤੇ ਫਿਰ ਕੋਈ ਤੈਅ ਕਰਦਾ ਹੀ ਨਹੀਂ ਸੀ।
ਹੈਂ, ਨਰਮੇ ਚੋਂ ਗੁਆਰੇ ਦੀਆਂ ਫਲੀਆਂ ਤੋੜ ਲਿਆਉਣੀਆਂ, ਗੁਆਰੇ ਦੀਆਂ ਸਿਆੜ ਕੱਢੇ ਹੁੰਦੇ ਸੀਗੇ, ਸਬਜ਼ੀ ਬਣਾ ਲਓ, ਅੱਜ ਚਿੱਬੜਾਂ ਦੀ ਬਣਾ ਲਓ, ਚਟਨੀ ਰਗੜ ਲਓ, ਬਸ ਆਹ ਕੁਛ ਹੁੰਦਾ ਸੀ ਯਾਰ।
ਸਹੀ ਗੱਲ ਆ। ਹਾਂ।
ਹੁਣ ਫੈਸ਼ਨਾਂ ਨੇ ਪੱਟ ਤੇ ਯਾਰ ਅਸੀਂ ਹੁਣ ਵੀ ਅਸੀਂ ਉਵੇਂ ਹੀ ਆ ਜਾਈਏ।
ਕਿਆ ਹਾਂ।
ਲੈ ਫਸਲ 'ਚ ਕੀ ਸੀ, ਖਰਚਾ ਕੋਈ ਨਹੀਂ ਸੀ, ਬੀਜਤੀ ਉਦੋਂ ਗੋਡੀ ਹੁੰਦੀ ਸੀ ਇੱਕ ਕਰਤੀ ਵੀ ਘਾਹ ਪਸ਼ੂ ਕੱਢਤਾ ਵਿੱਚੋਂ, ਸਪਰੇਅ ਰੇ ਤਾਂ ਕਰਦੇ ਨਹੀਂ ਸੀ, ਜਿਹੜੀ ਹੋ ਗਈ ਬਸ ਠੀਕ ਹੈ, ਠੀਕ ਹੈ।
ਹਾਂ। ਹਾਂ। ਹੂੰ। ਹੂੰ, ਠੀਕ ਆ।
ਤੇ ਜੇ ਉਵੇਂ ਅੱਜ ਵੀ ਉਵੇਂ ਕਰਨੀ ਹੋਵੇ ਤਾਂ ਉਹਨੇ ਤਾਂ ਪੱਲੇ ਪੈਣੀ ਹੀ ਹੈ ਜਿੰਨੇ ਹੁਣ ਬਚਦੇ ਆ ਸਾਨੂੰ।
ਪੈਣੀ ਆ। ਹੂੰ।
ਹੁਣ ਅਸੀਂ ਖਰਚਾ ਅਸੀਂ ਕਹਿ ਦਿੰਨੇ ਆ ਵੀ ਲੱਖ ਦਾ ਝੋਨਾ ਹੋ ਗਿਆ, ਅਸੀਂ ਇਹ ਨਹੀਂ ਨਾ ਵੀ ਇਹਦੇ ਵੀ ਖਰਚਾ ਤੇ ਮਾਮਲਾ ਕੱਢ ਕੇ ਤਾਂ ਕੁਛ ਨਹੀਂ ਬਚਿਆ, ਪੰਜ ਸੱਤ ਹਜ਼ਾਰ ਹੀ ਬਚਦਾ ਤੇ ਪੰਜ ਸੱਤ ਹਜ਼ਾਰ ਤਾਂ ਵੈਸੇ ਵੀ ਬਚ ਜਾਣਾ।
ਹਾਂ, ਕੁਛ ਨਹੀਂ ਬਚਿਆ ਗਾ। ਹਾਂ, ਵੈਸੇ ਵੀ ਬਚ ਹੀ ਜਾਣਾ ਜੀ ਬਿਲਕੁਲ।
ਨਾਲੇ ਜ਼ਮੀਨ ਬਚੇ ਸਾਡੀ, ਨਾਲੇ ਅਸੀਂ ਰੇਹ ਸਪਰੇਅ ਤੋਂ ਬਚੀਏ।
ਹਾਂ, ਨਾਲੇ ਬੰਦਾ ਬਤਾਈ ਲੈਂਦਾ ਹੋਵੇ।
ਅਸੀਂ ਤਾਂ ਸਰਕਾਰਾਂ ਦੇ ਘਰ ਭਰਤੇ ਯਾਰ, ਪੰਜਾਬ ਨੇ ਤਾਂ
ਹਾਂ। ਹਾਂ, ਭਰਤੇ ਉਹਨਾਂ ਲਈ ਬੀਜਦੇ ਆ ਹੁਣ।
ਰੇਹ ਜਿੰਨਾ ਕਹਿੰਦੇ ਰੇਹ ਪੈਦਾ ਹੁੰਦਾ, ਜਿੰਨਾ ਵੀ ਰੇਹ ਬਣਦਾ ਪੱਚੀ ਪਰਸੈਂਟ ਪੂਰੇ ਭਾਰਤ 'ਚ ਜਾਂਦਾ ਤੇ ਪਝੱਤਰ ਪਰਸੈਂਟ ਇਕੱਲੇ ਪੰਜਾਬ 'ਚ ਆਉਂਦਾ।
ਹਾਂ। ਲੈ।
ਤੇ ਪੰਜਾਬ ਸਾਰੀਆਂ ਸਟੇਟਾਂ ਨਾਲੋਂ ਛੋਟਾ ਹੈ, ਕਿੰਨੀਆਂ ਸਟੇਟਾਂ ਭਾਰਤ ਦੇ ਵਿੱਚ ਹੈਂ, ਸਾਨੂੰ ਦੇਤਾ ਸਾਰਾ ਕੁਝ ਉਹਨਾਂ ਨੇ, ਪਾਈ ਚਲੋ ਦੱਬ ਕੇ ਕਿਰਾਂ।
ਛੋਟਾ ਏ। ਹਾਂ।
ਇਹ ਸਮੇਂ ਨੂੰ ਅਸੀਂ ਜ਼ਮੀਨਾਂ ਖਤਮ ਕਰ ਲੈਣੀਆਂ, ਜਦੋਂ ਅਸੀਂ ਖਤਮ ਕਰ ਲਈਆਂ ਸਾਡੇ ਝਾੜ ਪੈ ਜਾਣਾ ਬਈ ਯਾਰ।
ਖਤਮ ਕਰ ਲੈਣੀ, ਖਤਮ ਕਰ ਲਈਆਂ ਜੀ। ਝਾੜ ਪੈ ਜਾਣਾ, ਆਹੀ ਉਹ ਚਾਹੁੰਦੇ ਆ।
ਤੇ ਹੁਣ ਜਿਹੜੇ ਬੰਦਿਆਂ ਨੇ ਆਰਗੈਨਿਕ ਖੇਤੀ ਕਰੀ ਆ, ਰੇਹ ਸਪਰੇਅ ਘਟਦਾ ਤੁਰਿਆ ਜਾਂਦਾ।
ਹੂੰ।
ਮੈਂ ਜਗਮੋਹਨ ਕੋਲੇ, ਜੈ ਸਿੰਘ ਵਾਲੇ ਕੋਲੇ ਆਪਣੇ, ਉਹ ਜੈਵਿਕ ਖੇਤੀ ਕਰਦਾ ਹੈ, ਉਹਦੇ ਕੋਲੇ ਮੈਂ ਬਹੁਤ ਸਾਲ ਸੰਗ ਤੇ ਪਹਿਲਾਂ ਗਿਆ ਸੀਗਾ।
ਹੂੰ। ਹੂੰ। ਹੂੰ।
ਮੇਰੇ ਹਿਸਾਬ ਨਾਲ ਮੈਨੂੰ ਗਏ ਨੂੰ ਹੋ ਗਏ ਹੋਣਗੇ ਪੰਜ ਸਾਲ ਉਹਦੇ ਕੋਲੇ, ਚਾਰ ਪੰਜ ਸਾਲ ਹੋ ਗਏ, ਲੋਕਡਾਊਨ ਵੇਲੇ ਦੀ ਗੱਲ ਹੈ।
ਹੂੰ। ਹੂੰ।
ਮੈਂ ਉਹਦੇ ਕੋਲੇ ਗਿਆ ਸੀ, ਉਦੋਂ ਉਹਨੇ ਦੱਸਿਆ ਸੀ, ਕਹਿੰਦਾ ਅੱਧਾ ਗੱਟਾ ਪਾਉਣਾ ਹੁੰਦਾ ਹੁਣ ਮੈਂ।
ਲੈ।
ਉਹਨੇ ਕਦੇ ਅੱਗ ਨਹੀਂ ਲਾਈ ਬਾਹਣ ਨੂੰ ਬਈ, ਵਿੱਚੇ ਵਾਹੁਣਾ ਸਾਰਾ ਕੁਛ ਤੇ ਰੂੜੀ ਦਾ ਰੇਹ ਪਾਉਂਦਾ, ਠੀਕ ਹੈ।
ਅੱਛਾ ਜੀ। ਅੱਛਾ ਜੀ। ਹਾਂ।
ਤੇ ਉਹ ਕਹਿੰਦਾ ਫਸਲ ਉਹਨੂੰ ਹੀ ਨਿਕਲਦੀ ਹੈ।
ਹੂੰ।
ਹੁਣ ਕਹਿੰਦਾ ਬਸ ਅੱਧਾ ਗੱਟਾ ਯੂਰੀਏ ਦਾ ਪੈਂਦਾ, ਤੇ ਹੁਣ ਤਾਂ ਉਹ ਜਮਾ ਪਾਉਣੋਂ ਹਟ ਗਿਆ ਹੋਊਗਾ।
ਹਾਂ, ਬਿਲਕੁਲ ਜੀ।
ਖਰਚੇ ਗਏ,
ਖਰਚੇ ਗਏ।
ਬਚਤ ਹੀ ਬਚਤ ਆ।
ਬਚਤ ਹੀ ਬਚਤ।
ਪਰ ਹੁਣ ਉਹਨੂੰ ਉਹ ਵੀ ਸਪਰੇਅ ਵੀ ਮਾੜੀ ਮੋਟੀ ਕਰਨੀ ਪੈਂਦੀ, ਉਹ ਗੁਆਂਢੀਆਂ ਕਰਕੇ ਕਰਨੀ ਪੈਂਦੀ ਉਹ, ਕਿਉਂਕਿ ਉਧਰੋਂ ਸੁੰਡੀ ਉੱਡ ਕੇ ਇੱਧਰ ਆ ਜਾਂਦੀ ਹੈ,
ਹਾਂ, ਵੀ ਉਧਰੋਂ ਬਿਮਾਰੀ, ਹਾਂ, ਉਧਰੋਂ ਬਿਮਾਰੀ ਆਉਂਦੀ ਹੈ।
ਠੀਕ ਹੈ ਨਾ।
ਹੂੰ।
ਨਹੀਂ ਤਾਂ ਇਹ ਸਰਕਾਰ ਦਾ ਕੰਮ ਹੈ, ਜਿਵੇਂ ਮੰਨ ਲਾ ਵੀ ਝੋਨਾ ਹੁਣ ਲਾਤਾ, ਵੀ ਹੁਣ ਪਤਾ ਲੱਗ ਗਿਆ ਵੀ ਕੋਈ ਸੁੰਡੀ ਹੈ, ਸਰਕਾਰ ਦਾ ਕੋਈ ਐਸਾ ਸਿਸਟਮ ਚਾਹੀਦਾ ਹੈਲੀਕਾਪਟਰ ਵਾਲਾ ਕਿ ਪੂਰੇ ਪੰਜਾਬ ਦੇ ਝੋਨੇ ਤੇ ਸਪਰੇਅ ਇੱਕੇ ਦਿਨ ਹੀ ਹੋ ਜੇ,
ਹੂੰ। ਹੂੰ। ਕਿਤੇ ਨਹੀਂ ਹੋਈ, ਸਹੀ ਗੱਲ ਆ।
ਸੁੰਡੀ ਕਿਤੋਂ ਉੱਡ ਕੇ ਕਿਤੇ ਨਾ ਜਾਵੇ, ਖਤਮ।
ਜਾਵੇ ਨਾ। ਹਾਂ, ਖਤਮ ਹੈ, ਹੈ ਜੀ।
ਹੁਣ ਇੱਧਰਲੇ ਨੇ ਮੈਂ ਸਪਰੇਅ ਕਰਤੀ, ਇੱਧਰੋਂ ਉੱਡ ਕੇ ਸੁੰਡੀ ਤੁਰ ਕੇ ਕੋਈ ਕੋਈ ਵੀ ਜੀਵ ਜੰਤੂ ਆ ਤੇਰੇ ਬਾਣ 'ਚ ਵੜ ਗਿਆ, ਠੀਕ ਹੈ, ਤੂੰ ਤਾਂ ਕਰੀ ਨਹੀਂ, ਜਿੱਦਾਂ ਤੂੰ ਕਰਨੀ ਆ ਉਧਰ ਨੂੰ ਮੇਰਾ ਅਸਰ ਘਟ ਗਿਆ, ਉਹ ਇੱਧਰ ਆ ਗਿਆ,
ਹੂੰ। ਕਿਸੇ ਵੀ ਹਿਸਾਬ ਨਾਲ। ਹਾਂ। ਹਾਂਜੀ। ਹਾਂ। ਉਹ ਇੱਧਰ ਆ ਜਾਣੀ ਹੈ, ਆਈਂ ਤੁਰੇ ਫਿਰਦੇ ਆ।
ਉਹ ਘਰ ਬਦਲੀ ਕਰੀ ਜਾਂਦੇ ਆ।
ਹਾਂ।
ਮਰਦੀ ਤਾਂ ਹੈ ਹੀ ਨਹੀਂ, ਭਜਾਉਨੇ ਆ ਅਸੀਂ ਤਾਂ ਕਿਤੇ ਉਧਰਲੇ ਬਾਣ ਚਲੇ ਜਾਂਦੇ ਟੱਕਰ ਕੇ, ਕਿਤੇ ਉਧਰਲੇ ਚ ਵੱਢਣ ਤੱਕ ਆਈਂ ਸਪਰੇਆਂ ਕਰੀ ਜਾਂਦੇ।
ਮਰਦੀ ਤਾਂ ਹੈ ਹੀ ਨਹੀਂ, ਬਿਲਕੁਲ। ਬਿਲ- ਬਿਲਕੁਲ ਜੀ, ਬਾਹਲੀਆਂ ਵੱਡੀਆਂ ਗੱਲਾਂ ਬਾਬਾ ਜੀ ਇਹ।
ਜੇ ਕਿਤੇ ਇੱਕੇ ਵਾਰੀ ਸਾਰੀ ਸਪਰੇਅ ਹੋ ਜੇ ਤੇ ਸੁੰਡੀ ਖਤਮ, ਬਿਮਾਰੀ ਖਤਮ, ਉਹ ਹੈਂ ਦੁਬਾਰਾ ਲੋੜ ਹੀ ਨਾ ਪਵੇ ਯਾਰ।
ਹਾਂ ਹਾਂ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਐਂ ਮਰਦੇ ਆ ਅਸੀਂ
ਹੂੰ, ਬਹੁਤ ਪੱਲੇ ਬੰਨਣ ਵਾਲੀਆਂ ਗੱਲਾਂ ਜੀ ਇਹ।
ਯਾਰ। ਅਕਸਰ ਅਸੀਂ ਜਦੋਂ ਹੁਣ ਅੱਗ ਲਾਉਨੇ ਆ, ਕੋਈ ਇਹੋ ਜਿਹੇ ਜੀਵ ਆ ਜਿਹੜੇ ਜ਼ਮੀਨ ਨੂੰ ਉਪਜਾਊ ਰੱਖਦੇ ਆ, ਉਹ ਵੀ ਸੜ ਜਾਂਦੇ ਆ,
ਹੂੰ। ਹੂੰ। ਹਾਂ।
ਜਿਨ੍ਹਾਂ ਦੀ ਲੋੜ ਆ ਸਾਨੂੰ, ਅਸੀਂ ਉਹ ਵੀ ਖਤਮ ਕਰ ਲੈਂਦੇ ਹਨਾ।
ਹਾਂ। ਉਹ ਵੀ ਖਤਮ ਕਰ ਲੈਂਦੇ ਆ ਜੀ, ਬਿਲਕੁਲ ਜੀ, ਹਾਂ, ਕਰਦੇ ਆ।
ਇਹਦੇ ਲਈ ਇਹਦੇ ਇਹਦੇ ਤੇ ਇਸ ਵਿਸ਼ੇ ਤੇ ਸਰਕਾਰਾਂ, ਇਸ ਵਿਸ਼ੇ ਤੇ ਜਿਹੜੀਆਂ ਸਾਡੀਆਂ ਯੂਨੀਵਰਸਿਟੀਆਂ ਜਾਂ ਮੰਨ ਲਾ ਖੇਤੀਬਾੜੀ ਮਹਿਕਮਾ ਇਸ ਵਿਸ਼ੇ ਤੇ ਕੰਮ ਕਰੇ ਵੀ ਪੰਜਾਬ ਨੂੰ ਕਿਵੇਂ ਉਪਜਾਊ ਬਣਾਇਆ ਜਾਵੇ, ਕਿਵੇਂ ਬਿਮਾਰੀਆਂ ਤੋਂ ਬਚਾਇਆ ਜਾਵੇ, ਕਿਵੇਂ ਫਸਲਾਂ ਦੀ ਉਪਜ ਵਧਾਈ ਜਾਵੇ, ਖਰਚੇ ਘਟਾਏ ਜਾਣ, ਇੱਧਰ ਨੂੰ ਹੋਣ ਯਾਰ।
ਹਾਂ। ਹਾਂ। ਹੂੰ। ਇੱਧਰ ਨੂੰ ਹੋਣਾ ਨਾ, ਇਹ ਤਾਂ ਦੂਜੇ ਪਾਸੇ ਨੂੰ ਹੋਈ ਆ।
ਹੈਂ ਮਾਮਲੇ ਘਟਾਉਣ, ਪਿੰਡੋਂ ਪਿੰਡੀ ਇੱਕ ਹੋਕਾ ਹੋਵੇ ਯਾਰ ਵੀ ਇਦੋਂ ਵੱਧ ਨਹੀਂ ਬਈ, ਇਦੋਂ ਵੱਧ ਮਾਮਲਾ ਨਹੀਂ ਹੋਊਗਾ, ਬਿਲਕੁਲ ਨਹੀਂ ਹੋਊਗਾ।
ਹੂੰ। ਨਹੀਂ ਹੋਊਗਾ, ਸਹੀ ਗੱਲ ਆ।
ਜਲੰਧਰ ਵਾਲਾ ਹੁਣ ਵੀ ਤੀਹ ਪੈਂਤੀ ਹਜ਼ਾਰ ਆ ਯਾਰ, ਸਾਡੇ ਪਚਾਸੀ ਹਜ਼ਾਰ ਆ ਯਾਰ।
ਹੂੰ। ਪਚਾਸੀ ਹਜ਼ਾਰ ਆ।
ਸਾਡੇ ਕਿਹੜਾ ਝੋਨੇ ਨੂੰ ਸੰਤਰੇ ਲੱਗਦੇ ਆ, ਫਸਲ ਤਾਂ ਉਹੀ ਹੁੰਦੀ ਆ।
ਹਾਂ, ਸਹੀ ਗੱਲ ਹੁੰਦੀ ਆ, ਬਿਲਕੁਲ ਜੀ।
ਇਹ ਥੋੜੀ ਆ ਵੀ ਝੋਨਾ ਲਾਦਾ ਤਾਂ ਛਾਪਾਂ ਲੱਗੀਆਂ ਹੋਣਗੀਆਂ ਸੋਨੇ ਦੀਆਂ ਉਹਨੂੰ ਵੀ ਤੋੜ ਲੈਣਗੇ।
ਹਾਂ। ਹਾਂ। ਬੜਾ ਆਪ ਬੁਰਾ ਹਾਲ ਕੀਤਾ ਜੀ ਆਪਦਾ।
ਅਸੀਂ ਤਾਂ ਆਪ ਪੰਗਾ ਲੈਨੇ ਆ, ਆਪ ਦੀਆਂ ਸੰਘੀਆਂ ਆਪ ਕੁੱਟੀ ਬੈਠੇ ਆ।
ਆਪਦੇ ਗਲ 'ਚ ਆਪ ਰੱਸੀ ਪਾਈ ਆ।
ਹਾਂ,
ਫੇਰ ਪਛਤਾਉਂਦੇ ਆ।
ਨਾਲੇ ਤਾਂ ਮਜ਼ਦੂਰ ਗਿਆ ਖੇਤ ਚੋਂ, ਠੀਕ ਹੈ, ਕਿਉਂਕਿ ਉਹੋ ਜਿਹੇ ਸਾਧਨ ਹੋ ਗਏ, ਉਹੋ ਜਿਹੀਆਂ ਰੇਹਾਂ ਸਪਰੇਆਂ ਹੋ ਗਈਆਂ, ਉਹ ਰੇਹਾਂ ਸਪਰੇਆਂ ਪਾਉਣ ਵਾਲੇ ਯੰਤਰ ਆ ਗਏ, ਬੰਦੇ ਦੀ ਲੋੜ ਨਹੀਂ ਰਹੀ, ਉਹ ਮਜ਼ਦੂਰ ਨਸ਼ੇ ਲੱਗ ਗਿਆ, ਠੀਕ ਹੈ।
ਹੂੰ। ਹੂੰ। ਉਹਦੇ ਨਾਲ ਰਿਸ਼ਤਾ। ਹਾਂ। ਹਾਂ। ਹੂੰ,
ਅੱਗੇ ਮਜ਼ਦੂਰ ਖੇਤ 'ਚ ਦਸ ਰਹਿੰਦੇ ਸੀ ਹਰੇਕ 'ਚ, ਸਾਰਾ ਪਿੰਡ ਕੰਮ ਲੱਗਿਆ ਹੁੰਦਾ ਸੀ,
ਹਾਂ ਜੀ, ਹਾਂ ਜੀ, ਬਿਲਕੁਲ ਜੀ। ਕੰਮ ਲੱਗਿਆ ਹੁੰਦਾ ਸੀ, ਹਾਂ।
ਸ਼ਾਮ ਨੂੰ ਵਿਹਲਾ ਹੁੰਦਾ ਸੀ ਸਾਰਾ ਪਿੰਡ, ਬੰਦਾ ਇੱਕ ਪਿੰਡ 'ਚ ਨਹੀਂ ਹੁੰਦਾ ਸੀਗਾ, ਬੁੜੀਆਂ ਹੀ ਹੁੰਦੀਆਂ ਸੀ ਪਿੰਡ 'ਚ, ਸਾਰੇ ਪਿੰਡ ਦੇ ਬੰਦੇ ਖੇਤਾਂ 'ਚ ਹੁੰਦੇ ਸੀ।
ਬਿਲਕੁਲ। ਹਾਂ।
ਦੁਪਹਿਰੇ ਆ ਕੇ ਜਿਹਦਾ ਮਰਜ਼ੀ ਘਰ ਲੁੱਟ ਲਾ ਜੀ, ਅੱਜ ਵਾਲੇ ਹਾਲਾਤ ਹੁੰਦੇ ਉਦੋਂ ਸਾਰੇ ਲੋਕ ਖੇਤਾਂ 'ਚ ਹੁੰਦੇ ਸੀ ਬਾਈ।
ਹਾਂ, ਬਿਲਕੁਲ। ਬਿਲਕੁਲ ਜੀ। ਖੇਤਾਂ 'ਚ ਹੁੰਦੇ ਸੀਗੇ, ਸਹੀ ਗੱਲ ਆ ਜੀ।
ਦੁਪਹਿਰੇ ਆਰਾਮ ਖੇਤ 'ਚ ਹੁੰਦਾ ਸੀਗਾ, ਹਰੇਕ ਟਾਹਲੀ ਥੱਲੇ ਬੰਦੇ ਪਏ ਹੁੰਦੇ, ਖੇਤ 'ਚ ਨਿਗਾਹ ਮਾਰ ਲੈਂਦਾ, ਕੋਈ ਬਕਰੈਣ ਥੱਲੇ ਪਿਆ, ਕੋਈ ਡੇਕ ਥੱਲੇ ਪਿਆ, ਕੋਈ ਨਿੰਮ ਥੱਲੇ ਪਿਆ, ਕੋਈ ਟਾਹਲੀ ਥੱਲੇ ਪਏ ਆ, ਹਰੇਕ ਦੇ।
ਹਾਂ। ਹਾਂ।
ਉਹ ਪੰਜਾਬ ਸੀ ਸਾਡਾ ਯਾਰ।
ਕਿੰਨਾ ਉਹ ਪੰਜਾਬ ਸੀਗਾ ਜੀ।
ਫੌਜ ਟ੍ਰੇਨਿੰਗ ਕਰਨ ਆਉਂਦੀ ਹੁੰਦੀ ਸੀ ਲੈ ਕੇ ਟੈਂਕ ਇੱਥੇ ਸਾਡੇ ਖੇਤਾਂ 'ਚ ਕਣਕ ਵੱਢੀ ਤੋਂ, ਹੈਂ।
ਹਾਂ। ਹਾਂ।
ਹੁਣ ਤਾਂ ਜ਼ਮੀਨਾਂ ਹੀ ਨਹੀਂ ਰਹੀਆਂ।
ਜ਼ਮੀਨਾਂ ਹੀ ਨਹੀਂ ਰਹੀਆਂ ਜੀ।
ਉਹ ਕੰਮ ਹੀ ਨਹੀਂ ਰਹੇ।
ਹਾਂ ਵੀ ਕਿੱਧਰ ਨੂੰ ਤੁਰ ਪਏ ਜੀ, ਕਿੱਥੋਂ ਕੀ ਬਣਾ ਲਿਆ।
ਸਹੁੰ ਲੱਗੇ ਯਾਰ, ਬਾਹਲਾ ਨਜ਼ਾਰਾ ਹੁੰਦਾ ਸੀ ਬਾਈ।
ਬਾਹਲਾ ਨਜ਼ਾਰਾ ਜੀ, ਆਏ ਹਾਏ ਹਾਏ।
ਨਰਮਾ ਚੁਗੀ ਜਾਣਾ, ਚਿੱਬੜ ਖਾਈ ਜਾਣੇ ਬਾਈ।
ਹਾਂ, ਇਕੱਠਿਆਂ ਨੇ ਨਰਮਾ ਚੁਗਣਾ ਜੀ ਮਜ਼ਦੂਰਾਂ ਕਿਸਾਨਾਂ ਨੇ ਸਾਰਿਆਂ ਏਕਤਾ, ਇਕੱਠਿਆਂ ਨੇ ਹੱਟ ਹਾੜੀਆਂ ਵੱਢਣੀਆਂ ਜੀ।
ਹਾਏ ਓਏ ਰੱਬਾ। ਸਭ ਨੇ ਰਲ ਮਿਲ ਕੇ ਰਹਿਣਾ। ਹਾਂ ਹਾਂ, ਪਿਆਰ ਬੜਾ ਹੁੰਦਾ ਸੀ ਬਾਈ।
ਹੈ ਕੋਈ ਭੇਦਭਾਵ
ਚਰੀ ਵੱਢੀ ਜਾਣੀ ਯਾਰ, ਜਦੋਂ ਜੀ ਕਰਨਾ ਚੂਪਣ ਲੱਗ ਜਾਣਾ ਚਰੀ ਨਹੀਂ, ਖਾਖੀ ਜੇ ਧਾਰੀ ਵੇਖ ਕੇ ਆ ਮਿੱਠਾ, ਉਹ ਤੋੜ ਲੈਣਾ, ਉਹਦੇ ਗੰਨੇ ਬਣਾਈ ਫਿਰਨੇ।
ਹੂੰ। ਹਾਂ ਹਾਂ ਹਾਂ।
ਹੈਂ ਯਾਰ, ਕਿਆ ਬਾਤਾਂ ਸੀ ਯਾਰ।
ਹੂੰ ਹੂੰ।
ਜਦੋਂ ਬਰਸੀਨ ਆ ਜਾਣੀ, ਉਦੋਂ ਫਿਰ ਬਰਸੀਨ ਤੋੜ ਕੇ ਉਹਦੀ ਪੀਪਣੀ ਬਣਾਉਣੀ, ਪੀ ਉਹਦੇ ਤੇ ਭੂੰਡੀ ਹੁੰਦੀ ਸੀ, ਪਾਸ ਫੇਲ ਪਾਸ ਫੇਲ ਪਾਸ ਫੇਲ ਪਾਸ ਫੇਲ।
ਪੀਪਣੀ ਬਣਾਉਣੀ, ਹਾਂ।
ਉਹਨੂੰ ਪੁੱਛਣਾ ਵੀ ਮੈਂ ਪਾਸ ਹੋਊਂਗਾ ਕਿ ਫੇਲ ਹੋਊਂਗਾ।
ਫੇਰ ਗੱਲ।
ਭੋਲੀਆਂ ਗੱਲਾਂ ਸੀ ਯਾਰ, ਹੈਂ, ਭੋਲੇ ਲੋਕ ਸੀ ਭਾਈ।
ਹਾਂ, ਭੋਲੇ ਲੋਕ ਸੀ, ਆਏ ਹਾਏ ਹਾਏ।
ਹੈਂ, ਖੱਦਰ ਦੇ ਕੁੜਤੇ ਪਜਾਮੇ ਬਾਈ, ਕੋਈ ਕਿਸੇ ਨੂੰ ਕੋਈ ਮਤਲਬ ਨਹੀਂਗਾ ਕਿਹਦੇ ਕੀ ਪਾਇਆ ਯਾਰ, ਕਿਹੜਾ ਕਿਹੋ ਜਿਹੇ ਘਰ 'ਚ ਰਹਿੰਦਾ, ਕੋਈ ਮਤਲਬ ਨਹੀਂ ਸੀ।
ਹਾਂ, ਹਾਏ ਹਾਏ ਹਾਏ। ਹੂੰ।
ਜੈਸ਼ ਸੀ ਸਭ। ਚੁੱਲ੍ਹੇ ਕੋਲੇ ਕੁੱਕੜ ਬਿੱਠਾਂ ਕਰੀ ਜਾਂਦੇ ਹੁੰਦੇ ਸੀਗੇ, ਬੁੜੀਆਂ ਨੇ ਚਾਹ ਬਣਾਉਣੀ, ਵਿੱਚ ਆਂਡੇ ਸਿੱਟ ਦੇਣੇ ਮਣ ਦੀ ਚਾਹ 'ਚ।
ਹਾਂ, ਸਹੀ ਗੱਲ ਆ ਜੀ। ਪਹਿਲਾਂ ਉਹ ਆਂਡੇ ਕੱਢ ਲੈਣੇ ਲੈ।
ਪਹਿਲਾਂ ਆਂਡੇ ਕੱਢ ਕੇ ਉਹੀ ਆਂਡੇ ਛਿੱਲ ਕੇ ਜਵਾਕਾਂ ਨੂੰ ਦੇ ਦੇਣੇ ਤੇ ਉਹੀ ਚਾਹ ਪੁਣ ਕੇ ਚਾਹ ਫੜਾ ਦੇਣੀ।
ਹਾਏ ਹਾਏ। ਹਾਂ, ਕੋਈ ਨਿੰਦ ਵਿਚਾਰ ਨਹੀਂ, ਆਏ ਹਾਏ ਹਾਏ।
ਕੋਈ ਨਿੰਦ ਵਿਚਾਰ ਨਹੀਂ ਸੀ ਬਾਈ। ਹੈਂ, ਪਸ਼ੂਆਂ ਲਈ ਬੱਕਲੀਆਂ ਧਰਨੀਆਂ, ਉਹਦੇ ਚੋਂ ਜਵਾਕਾਂ ਨੇ ਕੌਲੀਆਂ ਭਰ ਕੇ ਖਾ ਲੈਣੀਆਂ ਯਾਰ।
ਕਿੱਡੇ ਸਹੀ ਗੱਲ ਆ ਜੀ, ਕਿੱਡੇ ਸੋਹਣੇ ਜ਼ਮਾਨੇ ਸੀਗੇ ਜੀ।
ਹਾਂ, ਤਾਂ ਤਾਂ ਸਿਹਤਾਂ ਸੀ।
ਸਿਹਤਾਂ ਸੀਗੀਆਂ।
ਹੁਣ ਆਪਾਂ ਮੈਂ ਲਾ ਮੈਂ ਪੰਜਾਹ ਸਾਲ ਦਾ ਹੋਇਆ ਬੈਠਾ, ਮੈਂ ਫੇਰ ਵੀ ਠੀਕ ਐ, ਨਾਲੇ ਹਜੇ ਘੁੱਟ ਘਸੁੱਟ ਬਥੇਰਾ ਹੋਈ ਸਰੀਰ ਨਾਲ, ਠੀਕ ਹੈ।
ਹਾਂ ਹਾਂ, ਕਿੰਨਾ ਕੁਛ ਹੋਇਆ ਸੀ, ਕਿੰਨੀਆਂ ਮਾਵਾਂ ਪਾਈਆਂ।
ਕਿੰਨੀਆਂ ਵਾਵਾਂ ਵਗ ਗਈਆਂ, ਫੇਰ ਵੀ ਕਿੰਨੀਆਂ ਟੈਨਸ਼ਨਾਂ ਚੋਂ ਲੰਘਿਆ।
ਹਾਂ,
ਤੇ ਜੇ ਮੇਰੇ ਤੇ ਇਹ ਨਾ ਵਗੀਆਂ ਹੁੰਦੀਆਂ ਤਾਂ ਮੈਂ ਤਾਂ ਹਜੇ ਵੀ ਜੋ ਨੌਜਵਾਨਾਂ ਵਰਗਾ ਲੱਗਣਾ ਸੀ ਬਾਈ।
ਸਹੀ, ਬਿਲਕੁਲ ਜੀ।
ਤੇ ਜਿਹੜੇ ਆਹ ਜਵਾਕ ਆ, ਇਹ ਪੰਜਾਹ ਸਾਲਾਂ ਨੂੰ ਵੇਖ ਲਈ ਖੂੰਡੀਆਂ ਤੇ ਹੋਣਗੇ ਬਾਈ।
ਹਾਂ, ਬਿਲਕੁਲ ਹੋਣੀ, ਹਾਂ, ਹੋਣੀ ਨਹੀਂ ਇੰਨੀ ਉਮਰ ਤਾਂ ਜੀ।
ਹੈਂ, ਇਸ ਕਰਕੇ ਯਾਰ ਉਹ ਸਾਲਾ ਵੇਲਾ ਉਹੀ ਸੀ।
ਉਹ ਹੀ ਸੀਗਾ ਜੀ।
ਅੱਜ ਮੇਰਾ ਪਿਓ ਵੇਖ ਲਾ, ਲੱਗਦਾ ਵੀ ਬੁੜਾ ਹੋ ਗਿਆ ਨਹੀਂ ਲੱਗਦਾ, ਗੋਲੀ ਵਾਂਗੂ ਫਿਰਦਾ।
ਹਾਂ ਹਾਂ, ਵਧੀਆ ਤੁਰਿਆ ਫਿਰਦਾ ਜੀ, ਮੌਜ ਨਾਲ ਆਉਂਦਾ ਟੌਰ ਟੌਰ ਨਾਲ ਆਉਂਦਾ, ਟੌਰ ਨਾਲ ਜਾਂਦਾ ਭੱਜਿਆ।
ਹਾਂ, ਵੀ ਸਾਨੂੰ ਉਹ ਪੰਜਾਬ ਚਾਹੀਦਾ ਯਾਰ ਸਾਡੇ ਜਵਾਕਾਂ ਨੂੰ।
ਹਾਂ ਹਾਂ
ਜੇ ਕਿਤੇ ਅਸੀਂ ਉਹ ਪੰਜਾਬ ਸਾਡੇ ਬੱਚਿਆਂ ਨੂੰ ਦੇ ਦਈਏ ਨਾ, ਸਰਕਾਰਾਂ ਜਿਹੜੀਆਂ ਇਸ ਵਿਸ਼ੇ ਤੇ ਕੰਮ ਕਰ ਲੈਣ ਨਾ ਕਿਤੇ, ਅਸੀਂ ਬਚ ਜਾਂਗੇ।
ਹਾਂ ਹਾਂ, ਬਸ ਜਾ ਸਹੀ ਗੱਲ ਹੈ।
ਜਦ ਤੁਸੀਂ ਨਾ ਜਿਹੜੇ ਨੌਜਵਾਨ ਪੀੜ੍ਹੀ ਹੈ, ਜਦ ਤੁਸੀਂ ਸੋਚ ਕੇ ਦੇਖੋ ਵੀ ਨਜ਼ਾਰਾ ਕਿੱਡਾ ਸੀ ਸਾਨੂੰ ਉਦੋਂ।
ਹਾਂ
ਇੱਕ ਦੂਜੇ ਦੇ ਘਰੇ ਲੁਕ ਮਚੀਚੀ ਖੇਡਣਾ, ਡਾਈਆਂ ਦੁੱਕੜੇ ਖੇਡਣਾ, ਹੈਂ, ਚੱਲ ਵੀ ਤੇਰੇ ਜ਼ਿੰਮੇਦਾਰੀ ਆ ਓਏ,
ਹਾਂ ਹਾਂ, ਕੋਈ ਫਰਕ ਹੀ ਨਹੀਂ ਹੁੰਦਾ ਸੀਗਾ।
ਹਾਂ ਯਾਰ ਆ ਜਾ, ਨਹੀਂ ਆ ਜਾਓ ਕਹਿ ਕੇ ਲੁਕ ਜਾਣਾ ਸਾਰਿਆਂ ਨੇ।
ਹਾਂ ਹਾਂ
ਫਿਰ ਉਹਨੇ ਲੱਭਣਾ ਐਕਸਪ੍ਰੈਸ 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 ਤੱਫਾ, ਐਂ ਅਸੀਂ ਖੇਡਦੇ ਹੁੰਦੇ ਹਨਾ ਯਾਰ, ਖੋ ਖੋ ਘਰਾਂ ਸੀਟੀਆਂ ਉੱਲੇ ਲੁਕਣਾ, ਉਹ ਯਾਰ
ਹਾਂ ਹਾਂ। ਅੱਫਾ। ਹਾਏ, ਕਿੱਧਰ ਗਈਆਂ ਜੀ ਉਹ ਗੱਲਾਂ।
ਆਟੇ ਦੀ ਚਿੜੀ ਬਣਾ ਕੇ ਦੇਣੀ ਮਾਂ ਨੇ, ਡੱਕੇ ਜਾਣਾ, ਉਹੀ ਖੇਡ ਹੁੰਦੀ ਸਾਡੀ, ਉਹੀ ਖਾਣੀ,
ਸਹੀ ਗੱਲ ਆ, ਉਹਦੇ ਨਾਲ ਹੀ ਖੇਡੀ ਜਾਣਾ। ਉਹੀ ਸਭ ਤੋਂ ਵੱਡੀ ਖੇਡ, ਹਾਏ ਹਾਏ।
ਰੋਟੀ ਖਾ ਲੈਣੀ ਚਿੜੀ ਨਾਲ, ਚਿੜੀਆਂ ਬਣਾ ਬਣਾ ਰੋਟੀ ਖਾਈ ਜਾਣੀ ਤਵੇ ਕੋਲੇ ਬੈਠਿਆਂ ਨੇ ਯਾਰ।
ਹਾਂ।
ਯਾਰ ਉਹਦਾ ਗੱਲਾਂ ਹੀ ਗਈਆਂ ਯਾਰ। ਉਹ ਪੰਜਾਬ ਚਾਹੀਦਾ, ਉਹ ਪੰਜਾਬ ਦੀ ਲੋੜ ਹੈ, ਆ ਨਹੀਂ ਚਾਹੀਦਾ।
ਹਾਂ,
ਮਾਡਰਨ ਜ਼ਮਾਨੇ 'ਚ ਵੜ ਗਏ, ਪੰਗਾ ਹੀ ਲੈ ਲਿਆ, ਸਾਰਾ ਕੁਝ ਹੀ ਗਵਾ ਲਿਆ।
ਸਹੀ ਗੱਲ ਹੈ।
ਚਲੋ ਟਾਈਮ ਬਹੁਤ ਹੋ ਗਿਆ ਜੀ, ਜੀ ਨਹੀਂ ਕਰਦਾ ਜਾਣ ਨੂੰ।
ਹਾਂ, ਸਹੀ ਗੱਲ।
ਠੀਕ ਹੈ ਜੀ, ਤੇ ਦੱਬ ਕੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ ਭਰਾ, ਤੇ ਮਿਲਦੇ ਹਾਂ ਕੱਲ੍ਹ ਨੂੰ ਫੇਰ।
ਹਾਂ ਹਾਂ। ਹਾਂਜੀ।
ਠੀਕ ਹੈ ਜੀ।
ਹਾਂਜੀ। ਹਾਂ।
ਤੇ ਇੱਕ ਆਪਾਂ ਬਹੁਤ ਜਲਦੀ ਆਹ ਹਫ਼ਤੇ ਦੇ ਵਿੱਚ ਵਿੱਚ ਆਪਾਂ ਨਾ ਵੇਹਨੇ ਆਪਾਂ ਸਰਦਾਈ ਦਾ ਅੱਡਾ ਲਾਵਾਂਗੇ। ਹੁਣ ਆਪਾਂ ਬਦਾਮ ਕਾਜੂ ਰਗੜਿਆ ਕਰਾਂਗੇ ਟਕਾ ਕੇ, ਮਗਜ ਮੁਗਜ, ਕਾਲੀ ਮਿਰਚ, ਇਲਾਇਚੀ ਪਾ ਕੇ ਨਾ, ਫਿਰ ਛਾਣ ਕੇ ਫਿਰ ਪੁਰਾਣੀ ਖੁਰਾਕ ਦਿਆ ਕਰਾਂਗੇ।
ਹਾਂਜੀ। ਹਾਂ, ਉਹ ਪੁਰਾਣੀਆਂ ਖੁਰਾਕਾਂ।
ਹੁਣ ਆਪਾਂ ਉਹ ਲਾਵਾਂਗੇ ਜੁਗਾੜ, ਫਿਰ ਹੌਲੀ ਹੌਲੀ ਵੇਖਾਂਗੇ ਆਪਾਂ ਵਿੱਚੇ ਜੂਸ ਦਾ ਕਰ ਲਾਂਗੇ ਪਿਓਰ ਦਾ, ਹੈ ਨਾ, ਚੰਗੀਆਂ ਚੀਜ਼ਾਂ ਸਿਹਤ ਲਈ ਜਿਹੜੀਆਂ ਉਹ ਜਿਹੀਆਂ ਲਾਵਾਂਗੇ ਆਪਾਂ।
ਹਾਂਜੀ। ਹਾਂ।
ਠੀਕ ਹੈ ਜੀ, ਗਲਤੀ ਫਲਤੀ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।